ਹਾਂਜੀ, ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਆਪਾਂ ਆਇਆ ਹਿਮਾਚਲ 'ਚ, ਆਪਾਂ ਕੁੱਲੂ ਮਨਾਲੀ ਰੋਡ ਦੇ ਉੱਪਰ ਹੈ। ਜਿਵੇਂ ਪੰਜਾਬ 'ਚੋਂ ਬਾਹਰ ਨਿਕਲਦੇ ਆ, ਹਿਮਾਚਲ 'ਚ ਐਂਟਰੀ ਕਰਦੇ ਆ, ਪਹਿਲਾਂ ਸਵਾਰ ਘਾਟ ਪੈਂਦਾ ਸੀਗਾ, ਵੀਹ ਕਿਲੋਮੀਟਰ ਦੀ ਚੜ੍ਹਾਈ ਸੀਗੀ, ਹਾਈਟ ਸੀਗੀ। ਹੁਣ ਉਹਦੀ ਜਗ੍ਹਾ ਬਣਾਤੀ ਹੈ। ਹੁਣ ਤੁਹਾਨੂੰ ਟਨਲ ਦੀ ਵੀਡੀਓ ਦਿਖਾਉਂਦੇ ਆ, ਵੀਡੀਓ ਕਰੋ। ਇਹ ਕਰੀਬ ਮਨਾਲੀ ਤੱਕ ਪੰਜ ਸੱਤ ਟਨਲਾਂ ਬਣ ਚੁੱਕੀਆਂ ਨੇ। ਇਹਨਾਂ ਨਾਲ ਸਫ਼ਰ, ਟਾਈਮ, ਡੀਜ਼ਲ, ਕਈ ਚੀਜ਼ਾਂ ਦੀ ਬਚਤ ਹੈ। ਦੇਖੋ, ਟੋਲ ਟੈਕਸ ਤਾਂ ਲੱਗਿਆ ਹੈ, ਮੇਰੇ ਕੋਲੇ ਛੇ ਟਾਇਰੀ ਗੱਡੀ ਹੈ, ਕਰੀਬ ਸਾਢੇ ਪੰਜ ਸੌ ਰੁਪਏ ਟੋਲ ਟੈਕਸ ਲੱਗਿਆ ਹੈ, ਪਰ ਸਫ਼ਰ ਕਰੀਬ ਕਰੀਬ ਤੀਹ ਤੋਂ ਚਾਲੀ ਕਿਲੋਮੀਟਰ ਦਾ ਫਰਕ ਪਿਆ ਹੈ। ਚਾਲੀ ਕਿਲੋਮੀਟਰ ਦੇ ਸਫ਼ਰ 'ਚ ਡੀਜ਼ਲ ਦੀ ਬਚਤ ਹੈ, ਹਰ ਚੀਜ਼ ਦੀ ਬਚਤ ਹੈ। ਇਹ ਟਨਲ ਹੈ ਜੀ। ਪ੍ਰਦੂਸ਼ਣ ਬਹੁਤ ਹੈ ਟਨਲ ਦੇ ਅੰਦਰ, ਪ੍ਰਦੂਸ਼ਣ ਬਹੁਤ ਹੈ। ਅੰਦਰ ਕੈਮਰੇ, mobile phone, sorry phone, helpline phone ਲੱਗੇ ਹੋਏ ਨੇ।